ਲਓ ਜੀ, ਅਗਲੇ ਜ਼ਮਾਨੇ ਗਏ ਜਦੋਂ ਹੁੰਦਾ ਸੀ ਇੱਦਾਂ ਵੀ ਜੇ ਕਿਸੇ ਨੇ ਕੋਈ ਚੀਜ਼ ਲੈ ਆਂਦੀ ਜਾਂ ਕੋਈ ਬੰਦਾ ਸੁਖੀ ਆ, ਅਤੇ ਜਿਹੜੇ ਆਂਢ ਗੁਆਂਢ ਸੀ, ਸ਼ਰੀਕੇ ਭਾਈਚਾਰੇ ਵਾਲੇ ਸੀਗੇ, ਹੋਰ ਲੋਕ ਸੀ, ਉਹ ਕਰਦੇ ਸੀ ਖੁਸ਼ੀ। ਉਹ ਕਹਿੰਦੇ ਸੀ, ਲੈ ਬਈ ਆਹ ਬੰਦੇ ਨੇ ਤਰੱਕੀ ਕਰ ਲਈ ਆ, ਆਹ ਚੀਜ਼ ਲੈ ਆਂਦੀ ਆ, ਹੁਣ ਸਾਨੂੰ ਵੀ ਸੌਖਾ ਹੋ ਗਿਆ ਅਤੇ ਆਪਾਂ ਵੀ ਇਹਦੇ ਤੋਂ ਜਦੋਂ ਮਰਜ਼ੀ ਚੀਜ਼ ਕੋਈ ਲੈ ਕੇ ਤਾਂ ਵਰਤ ਸਕਦੇ ਹਾਂ। ਅਤੇ ਚਾਅ ਚੜ੍ਹਦਾ ਸੀ ਪੂਰਾ ਦਿਲੋਂ। ਅਤੇ ਜਿਹੜੇ ਬੰਦੇ ਨੇ ਕੋਈ ਚੀਜ਼ ਲਿਆਂਦੀ ਹੁੰਦੀ ਸੀ ਜਾਂ ਜਿਹਨੇ ਤਰੱਕੀ ਕੀਤੀ ਹੁੰਦੀ ਸੀ, ਉਹਦੇ ਦਿਲ ਵਿੱਚ ਵੀ ਕੋਈ ਵੀ ਇੱਦਾਂ ਦੀ ਗੱਲ ਨਹੀਂ ਹੁੰਦੀ ਸੀ ਵੀ ਆਹ ਚੀਜ਼ ਮੈਂ ਲੈ ਕੇ ਆਂਦੀ ਆ, ਵੀ ਇਹਨੂੰ ਹੁਣ ਮੈਂ ਹੀ ਵਰਤੂੰਗਾ, ਮੈਂ ਕਿਸੇ ਨੂੰ ਨਹੀਂ ਦੇਣੀ ਹੈਗੀ। ਉਹਦੇ ਦਿਲ ਵਿੱਚ ਵੀ ਇਹੀ ਭਾਵਨਾ ਹੁੰਦੀ ਸੀ, ਜੇ ਚੀਜ਼ ਮੇਰੀ ਆ, ਇਹਨੂੰ ਕੋਈ ਵੀ ਵਰਤ ਸਕਦਾ ਆ, ਔਖੇ ਟਾਈਮ ਲਈ ਕੋਈ ਵੀ ਆਪਣੇ ਕੰਮ ਲਿਜਾ ਸਕਦਾ ਆ, ਆਪਣੇ ਕੰਮ ਲੈ ਸਕਦਾ ਆ, ਵੀ ਉਹਨੂੰ ਮਾਣ ਨਹੀਂ ਹੁੰਦਾ ਸੀਗਾ ਆਪਣੀ ਚੀਜ਼ ਦਾ। ਅਤੇ ਹੁਣ ਜਿਹੜਾ ਸਮਾਂ ਆ, ਉਹ ਗਿਆ ਆ ਬਦਲ। ਹੁਣ ਸਮਾਂ ਇੰਨਾ ਕੁ ਜ਼ਿਆਦਾ ਬਦਲ ਗਿਆ ਆ, ਚੀਜ਼ ਤਾਂ ਲਿਆਉਣ ਦੀ ਬਹੁਤ ਦੂਰ ਦੀ ਗੱਲ ਆ, ਜੇ ਤੁਸੀਂ ਕਿਸੇ ਨੂੰ ਆਪਣੇ ਦਿਲ ਦੀ ਗੱਲ ਵੀ ਮਾੜੀ ਜਿਹੀ ਦੱਸ ਦਿਓ ਬਈ ਮਿੱਤਰਾ ਆਪਾਂ ਲਾਏ ਆ ਬਾਹਰ ਦੇ ਪੇਪਰ, ਆਪਾਂ ਚੱਲ ਜਾਣਾ ਬਾਹਰ ਨੂੰ, ਜਾਂ ਲੈ ਵੀ ਮਿੱਤਰਾ ਆਪਾਂ ਗੱਡੀ ਨਵੀਂ ਲੈ ਕੇ ਆਉਣੀ ਆ, ਵੀ ਕਿਹੜੀ ਲੈ ਕੇ ਆਈਏ। ਹੁਣ ਕੋਈ ਵੀ ਬੰਦਾ ਤੁਹਾਡੀ ਖੁਸ਼ੀ ਨੂੰ ਆਪਣੀ ਖੁਸ਼ੀ ਨਹੀਂ ਸਮਝਦਾ, ਉਹਨੂੰ ਦੁੱਖ ਹੀ ਸਮਝਦਾ ਆ। ਅਗਲੇ ਦੀ ਲੱਗ ਜਾਂਦੀ ਆ ਹਾਅ, ਅਗਲੇ ਕਹਿਣਾ ਓਹੋ ਇਹਦਾ ਵੀ ਬਾਹਰਲਾ ਕੰਮ ਬਣ ਗਿਆ, ਇਹਨੇ ਵੀ ਬਾਹਰ ਨੂੰ ਚੱਲ ਜਾਣਾ, ਜਾਂ ਉਹ ਇਹਨੇ ਵੀ ਗੱਡੀ ਲੈ ਆਉਣੀ ਆ, ਇਹ ਤਾਂ ਔਖਾ ਹੋ ਗਿਆ ਯਾਰ, ਇਹਨੇ ਪੈਸੇ ਕਿੱਥੋਂ ਲੈ ਲਏ, ਇਹ ਗੱਡੀ ਕਿੱਥੋਂ ਲੈ ਆਇਆ। ਇੰਨਾ ਕੁ ਦੁੱਖ ਜ਼ਿਆਦਾ ਮਨਾਉਂਦੇ ਆ, ਐਸੀ ਹਾਅ ਲੱਗਦੀ ਆ, ਉਹ ਗੱਡੀ ਗੁੱਡੀ ਵਿੱਚ ਹੀ ਬਾਹਰਲਾ ਸਿਸਟਮ ਸੁਸਟਮ ਵਿੱਚੇ ਹੀ ਰਹਿ ਜਾਂਦਾ ਆ, ਸਾਰਾ ਕੁਛ ਜਾਂਦਾ ਲੱਗਦਾ ਆ। ਸੋ ਤੁਹਾਡੀ ਜਿੱਦਾਂ ਲੋਕਾਂ ਨੂੰ ਆਪਣੀ ਖੁਸ਼ੀ ਲਈ ਦੂਜੇ ਦਾ ਦੁੱਖ ਜ਼ਿਆਦਾ ਚੰਗਾ ਲੱਗਦਾ ਆ। ਜੇ ਕਿਸੇ ਨੇ ਕਿਸੇ ਦੀ ਮੰਨ ਲਓ ਖੁਸ਼ੀ ਆਉਣੀ ਆ, ਉਹਨੂੰ ਉਹ ਦੁੱਖ ਵਿੱਚ ਤਬਦੀਲ ਹੋ ਜਾਂਦਾ, ਉਹਨੂੰ ਉਹ ਦੁੱਖ ਲੱਗਦਾ ਵੀ ਇਹ ਖੁਸ਼ੀ ਇਹਨੂੰ ਕਿੱਦਾਂ ਆ ਗਈ, ਵੀ ਇਹ ਬੰਦੇ ਨੇ ਤਰੱਕੀ ਕਿੱਦਾਂ ਕਰ ਲਈ। ਅੱਗੇ ਤਾਂ ਹੁੰਦੇ ਸੀਗੇ ਲੋਕ ਵੀ ਪਿੱਛੋਂ ਧੱਕਾ ਦੇਣਾ ਆਪਣੇ ਨਾਲਦਿਆਂ ਨੂੰ, ਆਪਣੇ ਯਾਰਾਂ ਦੋਸਤਾਂ ਨੂੰ, ਅਗਾਂਹ ਨੂੰ ਅੱਗੇ ਨੂੰ ਵਧਾਉਣਾ। ਹੁਣ।
ਕਲਯੁੱਗ ਪੂਰਾ ਕੂਕਦਾ ਆ, ਉਹਦੇ ਵਿੱਚ ਲੱਤਾਂ ਖਿੱਚਦੇ ਆ। ਜੇ ਕੋਈ ਵੀ ਬੰਦਾ ਤਰੱਕੀ ਕਰਦਾ, ਮੰਨ ਲਓ ਤੁਸੀਂ ਤਰੱਕੀ ਕਰਦੇ ਆ, ਤਾਂ ਤੁਹਾਡੀਆਂ ਲੱਤਾਂ ਖਿੱਚਣ ਨੂੰ ਕਿੰਨੇ ਹੀ ਬੰਦੇ ਆ ਜਾਣਗੇ। ਵਿੱਚ ਹੀ ਉਹਦੇ ਵਿੱਚ ਤੁਹਾਡੇ ਰਿਸ਼ਤੇਦਾਰ ਹੋਣਗੇ, ਵਿੱਚ ਹੀ ਤੁਹਾਡੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਦਿਲੋਂ ਪਿਆਰ ਕਰਦੇ ਹੋਵੋਗੇ, ਤੁਹਾਡੇ ਯਾਰ ਦੋਸਤ ਹੋਊਗੇ, ਉਹ ਤੁਹਾਡੀਆਂ ਲੱਤਾਂ ਖਿੱਚਣਗੇ। ਜਾਣੀ ਕਿ ਤੁਹਾਨੂੰ ਕੋਈ ਪਿੱਛੋਂ ਧੱਕਾ ਲਾਉਣ ਵਾਲਾ ਘੱਟ ਮਿਲੂਗਾ ਅਤੇ ਲੱਤਾਂ ਖਿੱਚਣ ਨੂੰ ਜ਼ਿਆਦਾ ਮਿਲੂਗਾ। ਜੇ ਕੋਈ ਧੱਕਾ ਮੰਨ ਲਓ, ਚਲੋ ਵਧੀਆ ਗੱਲ ਆ ਕੋਈ ਧੱਕਾ ਲਾਉਂਦਾ ਆ, ਜੇ ਕੋਈ ਧੱਕਾ ਲਾਉਂਦਾ ਵੀ ਆ ਕਿ ਪੈਸੇ ਦੀ ਮਦਦ ਮਾੜੀ ਮੋਟੀ ਕਰ ਵੀ ਦਿੰਦਾ ਆ, ਅਤੇ ਉਹ ਵਿਆਜ ਇੰਨਾ ਕੁ ਜ਼ਿਆਦਾ ਠੋਕਦਾ ਆ ਅਤੇ ਬੰਦਾ ਤਾਬੇ ਨਹੀਂ ਆਉਂਦਾ। ਬੰਦਾ ਕਹਿ ਦਿੰਦਾ ਉਹ ਇਹਦੇ ਨਾਲੋਂ ਤਾਂ ਆਪਣਾ ਕੋਈ ਟੁੰਬ ਛੱਲਾ ਵੇਚ ਲੈਂਦੇ ਜਾਂ ਕੋਈ ਆਪਣੇ ਜ਼ਮੀਨ ਦਾ ਟੁਕੜਾ ਵੇਚ ਲੈਂਦੇ, ਅਤੇ ਇਹਨੇ ਤਾਂ ਵਿਆਜ ਲਾ ਕੇ ਮੇਰੀ ਘੰਡੀ ਮਰੋੜ ਦਿੱਤੀ ਆ। ਸੋ ਅੱਜ ਕੱਲ੍ਹ ਸਮਾਂ ਜਿਹੜਾ ਆ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਆ। ਮੇਨ ਮਕਸਦ ਇਹ ਆ ਗੱਲ ਕਰਨ ਦਾ, ਤੁਸੀਂ ਕੋਈ ਵੀ ਤਰੱਕੀ ਕਰਦੇ ਹੋ, ਕੋਈ ਵੀ ਚੀਜ਼ ਲੈਣੀ ਆ, ਕੋਈ ਬਾਹਰਲਾ ਕੰਮ ਬਣਾਉਣਾ, ਯਾਨੀ ਕਿ ਕੋਈ ਵੀ ਜਿਹੜਾ ਤੁਹਾਡੇ ਮਨ ਵਿੱਚ ਆ ਵੀ ਮੈਂ ਆਹ ਕੰਮ ਕਰਨਾ ਆ, ਤਾਂ ਕਿਸੇ ਨੂੰ ਕੰਨੋਂ ਕੰਨ ਖਬਰ ਨਾ ਹੋਣ ਦਿਓ। ਉਹ ਗੱਲ ਆਪਣੇ ਦਿਲ ਵਿੱਚ ਰੱਖੋ, ਆਪਣੇ ਘਰਦਿਆਂ ਨੂੰ ਹੀ, ਜੋ ਤੁਹਾਡੀ ਫੈਮਿਲੀ ਆ, ਟੱਬਰ ਜਿਹਨੂੰ ਕਹਿੰਦੇ ਆ, ਸਿਰਫ ਉਹਦੇ ਕੋਲ ਗੱਲ ਕਰੋ। ਦੂਜੇ ਬੰਦੇ ਕੋਲ ਗੱਲ ਕਰਨ ਦੀ ਕੋਈ ਲੋੜ ਨਹੀਂ ਹੈਗੀ, ਉਹ ਤੁਹਾਡੀ ਤਰੱਕੀ ਵਿੱਚ ਰੁਕਾਵਟ ਬਣੂਗਾ ਹੀ ਬਣੂਗਾ। ਹੁਣ ਸਮਾਂ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਆ, ਇਸ ਲਈ ਆਪਣੇ ਦਿਲ ਦੀ ਗੱਲ ਕਿਸੇ ਨੂੰ ਬਿਲਕੁਲ ਵੀ ਨਹੀਂ ਦੱਸਣੀ ਹੈਗੀ। ਜੋ ਕਰਨਾ ਆ ਚੁੱਪ ਚਪੀਤੇ ਕਰਨਾ ਆ, ਉਦੋਂ ਹੀ ਪਤਾ ਲੱਗੇ ਦੂਜੇ ਬੰਦੇ ਨੂੰ, ਲੈ ਬਈ ਆਹ ਕੰਮ ਉਹਨੇ ਕਰ ਦਿੱਤਾ। ਜਦੋਂ ਆਪਾਂ ਢੋਲ ਵਜਾਉਣ ਲੱਗ ਪੈਂਦੇ ਹਾਂ, ਆਪਾਂ ਤਾਂ ਸਮਝਦੇ ਹਾਂ ਆਪਣੇ ਸਾਰਿਆਂ ਨੂੰ ਵੀ ਕੋਈ ਨਾ ਉਹ ਵੀ ਆਪਣਾ ਹੀ ਬੰਦਾ ਆ, ਵੀ ਕੋਈ ਚੱਕਰ ਨਹੀਂ ਹੈਗਾ, ਇਹਨੂੰ ਦੱਸ ਦਿੰਦੇ ਹਾਂ, ਪਰ ਉਹ ਤੁਹਾਡੇ ਨਾਲ ਤਾਂ ਜ਼ਰੂਰ ਤੁਰਿਆ ਫਿਰੂਗਾ ਮਾੜਾ ਮਾੜਾ ਮੋਟਾ। ਇਹ ਜਿੱਦਾਂ ਕਹਿੰਦੇ ਹੁੰਦੇ ਆ ਬਈ ਤੁਹਾਡਾ ਇੱਦਾਂ ਉਹਨੂੰ ਲੱਗਦਾ ਹੋਣਾ ਵੀ ਮੈਂ ਇਹਦੀ ਮਦਦ ਕਰਦਾ, ਮੈਂ ਇਹਦੇ ਨਾਲ ਤੁਰਿਆ ਫਿਰਦਾ, ਪਰ ਉਹ ਅੰਦਰੋਂ ਅੰਦਰੀ ਪੂਰੀ ਉਹਨੂੰ ਜੈਲਸ ਹੋਊਗੀ। ਸੋ ਇਸ ਲਈ ਕੋਈ ਵੀ ਕੰਮ ਕਰਨਾ ਆ, ਕਿਸੇ ਨੂੰ ਕੋਈ ਗੱਲ ਦੱਸਣ ਦੀ ਲੋੜ ਨਹੀਂ ਹੈਗੀ। ਜਿੰਨਾ ਵੀ ਪਰਦਾ ਪਾ ਸਕੋ ਓਨਾ ਹੀ ਪਰਦਾ ਪਾ ਕੇ ਰੱਖੋ, ਨਹੀਂ ਤਾਂ ਜਿਹੜੀ ਤੁਸੀਂ ਤਰੱਕੀ ਦੀਆਂ ਬੁਲੰਦੀਆਂ ਨੂੰ ਛੂਹਣਾ ਚਾਹੁੰਦੇ ਆ, ਉਹ ਵਿੱਚੇ ਹੀ ਰਹਿ ਜਾਣਾ ਸਾਰਾ ਕੁਛ। ਹਾਂ, ਬਹੁਤ ਮਾੜੀ ਚੀਜ਼ ਹੁੰਦੀ ਆ, ਐਵੇਂ ਨਹੀਂ ਸਿਆਣਿਆਂ ਨੇ ਗੱਲਾਂ ਕੀਤੀਆਂ ਆ, ਕੋਈ ਅਰਕ ਕੱਢ ਕੇ ਕੀਤੀਆਂ ਆ। ਸੋ ਇਸ ਲਈ ਕੋਈ ਵੀ ਕੰਮ ਸ਼ੁਰੂ ਕਰਨਾ ਆ, ਕੋਈ ਬਾਹਰਲਾ ਬਣਾਉਣਾ ਆ, ਕੋਈ ਗੱਡੀ, ਕੋਈ ਚੀਜ਼ ਲੈਣੀ, ਕਿਸੇ ਨੂੰ ਕੋਈ ਦੱਸਣ ਦੀ ਲੋੜ ਨਹੀਂ। ਬਸ ਚੁੱਪ ਚਪੀਤੇ ਆਪਣੀ ਫੈਮਿਲੀ ਨੂੰ ਨਾਲ ਲੈ ਕੇ ਜਾਓ, ਆਪਣੇ ਮਾਂ ਪਿਓ ਨੂੰ ਨਾਲ ਲੈ ਕੇ ਜਾਓ, ਆਪਣੀ ਵਾਈਫ ਨੂੰ ਲੈ ਕੇ ਜਾਓ, ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਬਸ ਆਪਣੀ ਚੀਜ਼ ਕਰੋ, ਜਿਹੜਾ ਕੰਮ ਕਰਨਾ ਕਰੋ, ਉਦੋਂ ਹੀ ਪਤਾ ਲੱਗੇ ਲੈ ਵੀ ਆਹ ਤਾਂ ਕੰਮ ਫਲਾਣੇ ਨੇ ਕਰ ਦਿੱਤਾ। ਸੋ ਠੀਕ ਹੈ ਜੀ, ਜੇ ਵੀਡੀਓ ਤੁਹਾਨੂੰ ਇਹ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਇਸ ਚੈਨਲ ਨੂੰ ਆਪਣਾ ਚੈਨਲ ਸਮਝ ਕੇ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ ਜੀ। ਧੰਨਵਾਦ ਸਾਰਿਆਂ ਦਾ, ਸਾਰੇ ਚੜ੍ਹਦੀ ਕਲਾ ਵਿੱਚ ਰਹੋ, ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਧੰਨਵਾਦ ਜੀ।